ਵਾਲਮੀਕੀ ਜਯੰਤੀ ਦੇ ਦਿਹਾੜੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਭਾਈ ਸ਼ਹਿਰ ਵੱਲੋਂ ਵੀ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਪਹਿਲਾਂ ਤਾਂ ਸਮੂਹ ਦੇਸ਼ ਵਾਸੀਆਂ ਨੂੰ ਮੈਂ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਊਂਗਾ।
ਭਗਵਾਨ ਵਾਲਮੀਕਿ ਜੀ ਜਯੰਤੀ ਦੀ ਸਾਰੇ ਧੂਰੀ ਹਲਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਵਾਲਮੀਕੀ ਜਯੰਤੀ ਦੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਪਹਿਲਾਂ ਜੀ ਸ਼ੋਭਾ ਯਾਤਰਾ ਚਲਾਉਣ ਤੋਂ ਪਹਿਲਾਂ ਆਪਾਂ ਸਾਰੇ ਮੁਕਤੀ ਮਾਲਾ ਦਾ ਪਾਠ ਕਰ ਲਈਏ, ਜੋ ਮਰਿਆਦਾ। ਸਾਰੇ ਵੀਰਾਂ ਨੂੰ ਬੇਨਤੀ ਆ, ਮਾਤਾਵਾਂ ਨੂੰ ਵੀ ਸਾਰੇ ਮੁਕਤੀ ਮਾਲਾ ਦਾ ਪਾਠ ਨਾਲ ਕਰਨ। ਜੋ ਬੋਲੇ ਸੋ ਨਿਰਭੈ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ। ਹੁਣ ਮੁਕਤੀ ਮਾਲਾ ਦਾ ਸਾਰਿਆਂ ਨੇ ਪਾਠ ਕਰਨਾ, ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਸ਼ੋਭਾ ਯਾਤਰਾ ਉਹ ਸਟਾਰਟ ਕੀਤੀ, ਭਗਵਾਨ ਵਾਲਮੀਕੀ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰੀਏ ਤੇ ਬਾਜ਼ਾਰਾਂ ਦੇ ਵਿੱਚ ਹੁੰਦੇ ਹੋਏ ਜਿਹੜੀ ਸ਼ੋਭਾ ਯਾਤਰਾ ਜਾਊਗੀ, ਸਾਰਿਆਂ ਨੇ ਸ਼ਾਂਤੀਪੂਰਨ ਪਿਆਰ ਨਾਲ ਆਪਾਂ ਨੇ ਸਾਰਿਆਂ ਨੇ ਸ਼ੋਭਾ ਯਾਤਰਾ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਤੇ ਸਾਡੇ ਸ਼ਹਿਰ ਦੇ ਜਿੰਨੇ ਵੀ ਪਤਵੰਤੇ ਸੱਜਣ ਆਗੂ ਸਾਹਿਬਾਨ ਆਏ ਨੇ, ਉਸ ਤੋਂ ਬਾਅਦ ਆਪਾਂ ਸਾਰਿਆਂ ਦਾ ਸਨਮਾਨ ਵੀ ਕਰਨਾ। ਤੇ ਹੁਣ ਮੁਕਤੀ ਮਾਲਾ ਦਾ ਪਾਠ ਜੀ। ਆਦਿ ਵਾਲਮੀਕਾਏ ਨਮੋ ਨਮः, ਆਦਿ ਵਾਲਮੀਕਾਏ ਨਮੋ ਨਮः, ਆਦਿ ਵਾਲਮੀਕਾਏ ਨਮੋ ਨਮः, ਆਦਿ ਵਾਲਮੀਕਾਏ ਨਮੋ ਨਮः। ਵਾਕਸ਼ਰ ਕਾ ਵਾਸ ਹੈ ਲਾਮੇ ਲੋਕ ਪਰਲੋਕ, ਮਾਮਨ ਮੇਂ ਜੋ ਖੋਜਤਾ ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਰ ਯਹ ਧਾਗਾ ਧਿਆਨ ਲਗਾਏ, ਸੁਰਤੀ ਸ਼ਬਦ ਕੋ ਮੇਲ ਕਰ ਪ੍ਰਭੂ ਤੁਮਰਾ ਦਰਸ਼ਨ ਪਾਏ। ਵਾਕਸ਼ਰ ਕਾ ਵਾਸ ਹੈ ਲਾਮੇ ਲੋਕ ਪਰਲੋਕ, ਮਾਮਨ ਮੇਂ ਜੋ ਖੋਜਤਾ ਕਾ ਕਰ।
देता मोक्ष, लेकर मन के चारिय धागा ध्यान लगाए, सुरति शब्द को मेल कर प्रभु तुमरा दर्शन पाए। भगवान वाल्मीकि की जय, जगत पिता वाल्मीकि की जय, आदि धर्म की जय, आदि धर्म के सभी महापुरुषों की जय। जो बोले सो निर्भय। भगवान वाल्मीकि महाराज की जय। वाल्मीकि शक्ति, वाल्मीकि शक्ति, वाल्मीकि धर्म का, वाल्मीकि धर्म का। ਹੁਣ ਜੀ ਸਾਰੇ ਵੀ ਜਿੰਨੇ ਆਗੂ ਸਾਹਿਬ ਸਾਰਿਆਂ ਦਾ ਸਨਮਾਨ ਆ ਜੀ। ਦਰਸ਼ਨ ਸਿੰਘ ਜੀ ਕੱਲੇ ਕੱਲੇ ਦਾ ਬੋਲ ਕੇ ਨਾਲੇ ਮਾਨ ਆ ਲਓ ਜੀ।
ਹੈਲੋ, ਸਾਰਿਆਂ ਨੂੰ ਜੈ ਵਾਲਮੀਕੀ ਜੀ। ਪਹਿਲਾ ਸਰੋਪਾ ਭੇਟ ਕੀਤਾ ਜਾਊਗਾ ਜੀ ਸਾਡੇ ਚੇਅਰਮੈਨ ਸਾਹਿਬ ਅਸ਼ੋਕ ਕੁਮਾਰ ਲੱਖਾ
ਸਾਡੇ ਕੌਮੀ ਪ੍ਰਧਾਨ ਵਿੱਕੀ ਬਰੋਚਾ ਜੀ ਜੋਤੀ ਪ੍ਰਚੰਡ ਕਰ ਰਹੇ ਹਨ। ਸੋ ਜਿੰਨੀ ਵੀ ਸੰਗਤ ਹੈ, ਸਾਰੀ ਇੱਥੇ ਪਹੁੰਚੇ।
ਜੀ, ਚਹਿਲ ਸਾਹਿਬ, ਧੀਰ ਸਾਹਿਬ, ਮੇਰੇ ਗੁਰਪਿਆਰ ਭੂਰਾ ਭਰਾ ਜੀ, ਵਾਸੂਦੇਵ ਆਰੀਆ ਅੰਕਲ ਜੀ, ਜਿੰਨੇ ਮੇਰੇ ਐਮਸੀ ਸਾਹਿਬਾਨ ਆਏ ਨੇ, ਸਾਰੇ ਮੇਰੇ ਵੀਰ ਲਵੇ ਲਵੇ ਆ ਜਾਣ। ਜੋਲੀ ਜੀ ਨੂੰ ਸਰੋਪਾ ਭੇਟ ਕਰ ਰਹੇ ਨੇ ਜੀ ਗੌਰਵ ਜੀ। ਆਓ ਬੱਬੂ, ਅੱਗੇ ਆਓ ਯਾਰ, ਆਓ ਉਧਰ ਆਓ, ਉਧਰ ਵੀ ਦੇ ਦਿਓ। ਕਮੇਟੀ ਵੱਲੋਂ ਜੀ ਸਰੋਪੇ ਭੇਟ ਕੀਤੇ ਜਾ ਰਹੇ ਨੇ, ਕਮੇਟੀ ਵੱਲੋਂ ਸਨਮਾਨ ਕੀਤਾ ਜਾ ਰਿਹਾ ਜੀ।
ਮਾਈ ਮਾੜਾ ਸਾਈਡ ਤੇ।
ਵਾਸੂਦੇਵ ਆਰੀਆ ਜੀ ਨੂੰ ਸਰੋਪਾ ਭੇਟ ਕਰ ਰਹੇ ਨੇ ਜੀ।
ਚਾਚੇ ਦੀ ਬੈਟ ਲਈਏ,
ਹਾਂ, ਬੋਲਣੀ ਨਹੀਂ ਚਾਚੇ ਨੇ,
ਇੱਥੇ ਹੀ ਲੈ ਲੈਂਦੇ ਆ।
ਗੁਰਪਿਆਰ ਧੂਰਾ ਜੀ ਨੂੰ ਸਰੋਪਾ ਭੇਟ ਕੀਤਾ ਜੀ ਬੱਬੂ ਜੀ ਨੇ।
ਬੋਲਦਾ ਹੀ ਨਹੀਂ।
ਉਸ ਤੋਂ ਬਾਅਦ ਚਹਿਲ ਸਾਹਿਬ ਨੂੰ।
ਲਊ ਬੋਲੂ, ਵਧਾਈਆਂ ਤਾਂ ਦੇਊ।
ਆਓ ਜੀ ਸਰੋਪਾ, ਦੋ ਦੋ ਚਹਿਲ ਨੇ ਮੇਰੇ ਭਰਾ ਇੱਥੇ। ਪ੍ਰੇਮ ਸੋਨੀ ਅੱਗੇ ਹੋ ਜਾਓ। ਪ੍ਰਧਾਨ ਜੀ ਤੁਸੀਂ ਅੰਕਲ ਤੁਸੀਂ ਚੱਲ ਜਾਓ ਲਵੇ, ਹੋ ਜਾਓ, ਅੱਗੇ ਹੋ ਜਾਓ। ਸੋਢੀ ਸਾਹਿਬ ਦਾ ਸਨਮਾਨ ਕੀਤਾ ਜੀ, ਗੋਰਾ ਜੀ ਦਾ ਸਨਮਾਨ ਕੀਤਾ ਜੀ, ਲੀਲਾ ਜੀ ਦਾ ਸਨਮਾਨ ਕੀਤਾ ਜੀ, ਧੀਰ ਸਾਹਿਬ ਦਾ ਸਨਮਾਨ ਕੀਤਾ ਜੀ। ਸਾਡੇ ਮਿੱਠੂ ਜੀ ਰਹਿ ਗਏ ਜੀ। ਹਾਂਜੀ, ਸੋਨੀ ਵਾਂਗਰੂ ਜੀ ਦਾ ਸਨਮਾਨ ਕੀਤਾ ਜੀ, ਫੌਜੀ ਜੀ ਦਾ ਸਨਮਾਨ ਕੀਤਾ ਜੀ, ਗੋਰਾ ਜੀ ਦਾ। ਸਾਡੇ ਜਿੰਨੇ ਵੀ ਮੇਰੇ ਵੀਰ ਯਾਤਰਾ 'ਚ ਆਏ ਨੇ, ਸਾਰਿਆਂ ਦਾ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਨੇ। ਅਸੀਂ ਇਹੀ ਕਵਾਂਗੇ ਵੀ ਇਹਨਾਂ ਨੂੰ ਚੜ੍ਹਦੀ ਕਲਾ ਹੀ ਬਖਸ਼ਿਓ ਸਦਾ। ਸਾਰੇ ਸਰੋਪਾ ਪਾ ਕੇ ਜੀ ਆਪਾਂ ਇੱਕ ਫੋਟੋ ਕਰਾ ਕੇ ਨਾਲ ਦੀ ਨਾਲ ਆਪਾਂ ਪਿੱਛੇ ਨੂੰ ਹੋ ਜਾਓ ਜੀ, ਫੋਟੋ ਅੱਜ ਵੀ ਸਾਰੇ ਥੋੜੇ ਥੋੜੇ ਖੁੱਲੇ ਹੋ ਜਾਓ। ਜੈ ਸਾਹਿਬ, ਜੈ ਸਾਹਿਬ ਥੋੜੇ ਜਿਹੇ ਸਾਰੇ ਫੋਟੋ ਖੁੱਲੀ ਆ ਜੀ।
ਆਓ ਜੀ, ਆ ਜਾਓ ਜੀ, ਤੁਸੀਂ ਵੀ ਪਹੁੰਚੇ।
ਤੇਰਾਂ ਦੇ ਐਮਸੀ, ਇੱਕ ਮਿੰਟ ਜੀ, ਸਾਊਂਡ ਵਾਲਿਆਂ ਨੂੰ। ਵਾਰਡ ਨੰਬਰ ਤੇਰਾਂ ਦੇ ਐਮਸੀ ਪ੍ਰੇਮ ਜੀ ਵੱਲੋਂ ਪੰਜ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਪ੍ਰੇਮ ਐਮਸੀ ਵੱਲੋਂ ਜੀ, ਵਾਰਡ ਨੰਬਰ ਤੇਰਾਂ ਦੇ। ਬਹੁਤ ਬਹੁਤ ਧੰਨਵਾਦ ਹੈ। ਦੇਖੋ, ਸਾਰਿਆਂ ਦੇ ਸਹਿਯੋਗ ਨਾਲ ਹੀ ਜੋ ਸਾਰਾ ਸਿਸਟਮ ਹੈ ਚੱਲਦਾ।
ਇਸ ਤਰ੍ਹਾਂ ਕੱਢੀ ਜਾ ਰਹੀ, ਕੀ ਕਹਿਣਾ ਇਸ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਪਹਿਲਾਂ ਤਾਂ ਸਮੂਹ ਦੇਸ਼ ਵਾਸੀਆਂ ਨੂੰ ਮੈਂ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਊਂਗਾ। ਤੇ ਭਗਵਾਨ ਵਾਲਮੀਕੀ ਮਹਾਰਾਜ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਉਹਨਾਂ ਨੇ ਰਮਾਇਣ ਲਿਖੀ ਹੈ, ਭਗਵਾਨ ਰਾਮਚੰਦਰ ਦੇ ਜੰਮਣ ਤੋਂ ਪਹਿਲਾਂ ਰਮਾਇਣ ਲਿਖੀ ਸੀ। ਤੇ ਜਿਹੜੀ ਸਾਰੀ ਰਮਾਇਣ ਹੈ, ਆਪਾਂ ਨੂੰ ਪਤਾ ਵੀ ਉਹਦੇ ਵਿੱਚ ਦੱਸਿਆ ਵੀ ਪਰਿਵਾਰ ਕਿਹੋ ਜਿਹਾ ਹੋਣਾ ਚਾਹੀਦਾ, ਭੈਣ ਭਰਾ ਕਿਹੋ ਜਿਹਾ ਉਹਨਾਂ ਨੇ। ਤੇ ਆਦਿ ਕਵੀ ਨੇ, ਉਹਨਾਂ ਤੋਂ ਪਹਿਲਾਂ ਅੱਜ ਤੱਕ ਕੋਈ ਕਵੀ ਨਹੀਂ ਪੈਦਾ ਹੋਇਆ। ਸਾਰੀ ਰਮਾਇਣ ਹੈ ਜੋ ਕਵਿਤਾ ਦੇ ਵਿੱਚ ਹੈ। ਤੇ ਭਗਵਾਨ ਵਾਲਮੀਕੀ ਮਹਾਰਾਜ ਸਾਰਿਆਂ ਦੇ ਪੂਜਨੀਏ ਨੇ, ਜਿਨ੍ਹਾਂ ਨੇ ਸਾਰੇ ਸਮਾਜ ਨੂੰ ਬਹੁਤ ਵਧੀਆ ਮੈਸੇਜ ਦਿੱਤਾ। ਤੇ ਇਸ ਕਰਕੇ ਅੱਜ ਪੂਰੇ ਭਾਰਤ ਦੇ ਵਿੱਚ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਹੁਣ ਅੱਜ ਕੱਲ੍ਹ ਰੋਜ਼ ਸ਼ੋਭਾ ਯਾਤਰਾ, ਸਤਸੰਗਾਂ ਹੋ ਰਹੀਆਂ ਨੇ। ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ। ਉਸੇ ਲੜੀ ਤਹਿਤ ਅੱਜ ਧੂਰੀ ਵਿਖੇ ਮੈਂ ਵਿੱਕੀ ਪਰੋਚਾ, ਕ੍ਰਾਂਤੀਕਾਰੀ ਲੋਕ ਏਕਤਾ ਮੰਚ ਦਾ ਪ੍ਰਧਾਨ, ਤੇ ਸਾਡੇ ਸਾਰੇ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਨੇ ਤੇ ਸਮੂਹ ਜਿਹੜਾ ਵਾਲਮੀਕੀ ਸਮਾਜ ਹੈ, ਸ਼ਹਿਰ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਵੱਖ-ਵੱਖ ਬਾਜ਼ਾਰਾਂ ਦੇ ਹੁੰਦੇ ਹੋਇਆ ਸਮਾਪਤੀ ਉਰੇ ਹੋਣੀ ਹੈ ਤੇ ਸ਼ੋਭਾ ਯਾਤਰਾ ਦੇ ਵਿੱਚ ਜਾ ਰਹੇ ਹਾਂ।
ਅੱਜ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ 'ਚ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਤੇ ਬਾਬਾ ਸਾਹਿਬ ਅੰਬੇਡਕਰ ਦੀਆਂ ਜਿਹੜੀ ਸਿੱਖਿਆਵਾਂ ਦਾ ਪ੍ਰਚਾਰ ਕਰੋ, ਉਹਨਾਂ ਨੂੰ ਪੜ੍ਹੋ ਤੇ ਮਾਂ-ਬਾਪਾਂ ਦੀ ਸੇਵਾ ਕਰੋ ਤੇ ਨਸ਼ਾ ਮੁਕਤ ਰਹੋ ਤੇ ਵੱਧ ਤੋਂ ਵੱਧ ਜਿਹੜਾ ਗੇਮਾਂ ਕੰਨੀ ਧਿਆਨ ਦੇਣਾ ਚਾਹੀਦਾ ਤੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣੀ ਚਾਹੀਦੀ ਹੈ।
ਜੋ ਅੱਜ ਕੱਲ੍ਹ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਦਲ ਜਾ ਰਹੀ ਆ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਵੱਧ ਤੋਂ ਵੱਧ ਜਿਹੜਾ ਬਾਬਾ ਸਾਹਿਬ ਤੇ ਭਗਵਾਨ ਵਾਲਮੀਕੀ ਮਹਾਰਾਜ, ਜਿਹੜੇ ਆਪਣੇ ਹੋਰ ਰਹਿਬਰ ਨੇ, ਉਹਨਾਂ ਦੇ ਲੜ ਲੱਗੀਏ ਤੇ ਜਿੰਨਾ ਹੋ ਸਕਦਾ ਆਪਾਂ ਨਸ਼ਿਆਂ ਤੋਂ ਦੂਰ ਰਹੀਏ ਤੇ ਰੋਟੀ ਭਾਵੇਂ ਇੱਕ ਟਾਈਮ ਘੱਟ ਖਾ ਲਓ, ਪਰ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਦਈਏ।
ਅਮਨਦੀਪ ਸਿੰਘ ਚਹਿਲ ਐਡਵੋਕੇਟ, ਪ੍ਰਧਾਨ ਬਾਰ ਐਸੋਸੀਏਸ਼ਨ ਧੂਰੀ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਤਾਂ ਬਾਰ ਐਸੋਸੀਏਸ਼ਨ ਧੂਰੀ ਵੱਲੋਂ, ਸਮੂਹ ਵਕੀਲ ਭਾਈਚਾਰੇ ਵੱਲੋਂ ਅੱਜ ਦੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ। ਨੌਜਵਾਨਾਂ ਨੂੰ ਇਹੀ ਸੁਨੇਹਾ ਕਿ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਨਸ਼ੇ ਪੱਤੇ ਤੋਂ ਜੋ ਅੱਜ ਕੱਲ੍ਹ ਚੱਲ ਰਿਹਾ ਦੂਰ ਰਹਿਣਾ ਚਾਹੀਦਾ, ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ। ਨੌਜਵਾਨਾਂ ਲਈ ਇਹੀ ਸੁਨੇਹਾ ਹੈਗਾ ਵੀ ਆਪਣੇ ਮਾਂ ਪਿਓ ਦੇ ਕਹਿਣੇ 'ਚ ਰਹਿਣ ਤੇ ਨਸ਼ੇ ਪੱਤੇ ਤੋਂ ਦੂਰ।
ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ, ਅੱਗੇ ਆਉਣ ਵਾਲੀ ਪੀੜ੍ਹੀ ਨੂੰ ਕੀ ਸੁਨੇਹਾ ਦਿਓਗੇ?
ਆਉਣ ਵਾਲੀ ਪੀੜ੍ਹੀ ਨੂੰ ਇਹੀ ਸੁਨੇਹਾ ਹੈਗਾ ਜੀ, ਜਿਵੇਂ ਭਗਵਾਨ ਵਾਲਮੀਕਿ ਜੀ ਨੇ ਰਮਾਇਣ ਦੀ ਰ- ਰਚਨਾ ਕਰੀ ਹੈ, ਰਮਾਇਣ ਤੋਂ ਸਿੱਖਿਆ ਲੈਣ, ਕਿਸ ਤਰ੍ਹਾਂ ਸਾਨੂੰ ਆਪਣੇ ਫਰਜ਼ਾਂ ਤੇ ਆਪਣੇ ਧਰਮਾਂ ਤੇ ਖਰੇ ਰਹਿਣਾ ਚਾਹੀਦਾ, ਆਪਣੇ ਧਰਮ ਦੀ ਖਾਤਰ ਸਾਨੂੰ ਜੋ ਵੀ ਕੁਝ ਕਰਨਾ ਚਾਹੀਦਾ ਉਹ ਕਰਨ ਲਈ ਤਿਆਰ ਰਹਿਣਾ।
ਸਭ ਤੋਂ ਪਹਿਲਾਂ ਅੱਜ ਦੇ ਭਗਵਾਨ ਮਹਾਰਾਜ ਵਾਲਮੀਕੀ ਮਹਾਰਾਜ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਸਾਰੇ ਬੰਦਿਆਂ ਨੂੰ ਇਕੱਠੇ ਹੋ ਕੇ ਇਹ ਰਮਾਇਣ ਜੀ ਦੇ ਸ੍ਰਿਸ਼ਟੀ ਕਰਤਾ ਨੇ ਭਗਵਾਨ ਵਾਲਮੀਕੀ ਜੀ, ਠੀਕ ਹੈ, ਸਾਰਿਆਂ ਨੂੰ ਰਲ ਮਿਲ ਕੇ ਉਹ ਤਿਉਹਾਰ ਮਨਾਉਣਾ ਚਾਹੀਦਾ।
ਨੌਜਵਾਨਾਂ ਨੂੰ ਕੀ ਸੁਨੇਹਾ ਦੋਗੇ?
ਨੌਜਵਾਨਾਂ ਨੂੰ ਤਾਂ ਵੱਧ ਤੋਂ ਐਜੂਕੇਸ਼ਨ ਕਰਨੀ ਧਿਆਨ ਦੇਣ, ਆਪਣੇ ਧਾਰਮਿਕ ਕੰਮਾਂ ਕਰਨੀ ਰੁਚੀ ਰੱਖਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਵਾਲਮੀਕੀ ਜਯੰਤੀ ਦੇ ਦਿਹਾੜੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਭਾਈ ਸ਼ਹਿਰ ਵੱਲੋਂ ਵੀ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਇਸ ਬਾਰੇ?
ਅੱਜ ਵਾਲਮੀਕੀ ਜਯੰਤੀ ਦੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਮਹਾਰਿਸ਼ੀ ਵਾਲਮੀਕੀ ਜੀ ਦੇ ਮਤਲਬ ਜੋ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਸਾਰੇ ਇਹਨਾਂ ਦੇ ਕਾਰਜਕਰਤਾ, ਜਿੰਨੇ ਵੀ ਇਹ ਸੰਗਠਨ ਦੇ ਬੰਦੇ ਆ, ਸਾਰਿਆਂ ਨੂੰ ਇਸ ਦੀ ਵਧਾਈ ਦਿੰਦੇ ਆ। ਵਾਲਮੀਕੀ ਜਨਮ ਦੀਆਂ ਬਹੁਤ ਬਹੁਤ ਸਾਰੇ ਸ੍ਰਿਸ਼ਟੀ ਨੂੰ ਵਧਾਈ।
ਅੱਜ ਭਗਵਾਨ ਵਾਲਮੀਕਿ ਜੀ ਜਯੰਤੀ ਦੀ ਸਾਰੇ ਧੂਰੀ ਹਲਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਜੋ ਅੱਜ ਭਗਵਾਨ ਵਾਲਮੀਕਿ ਦੀ ਜਯੰਤੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਇੱਕ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਆ ਵੀ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਧਾਰਮਿਕ ਭਾ- ਕੰਮਾਂ ਵੱਲ ਧਿਆਨ ਦੇਣ, ਖੇਡਾਂ ਵੱਲ ਰੁਚੀ ਰੱਖਣ ਤੇ ਆਪਣੇ ਮਾਂ ਬਾਪ ਦੀ ਆਗਿਆ ਵਿੱਚ ਰਹਿ ਕੇ ਚੰਗੀ ਸਿੱਖਿਆ ਪ੍ਰਾਪਤ ਕਰਕੇ ਆਪਣੇ ਮਾਂ ਬਾਪ ਪਿਓ ਦਾ ਨਾਮ ਰੋਸ਼ਨ ਕਰਨ।